ਖੜਨ ਵਾਲੀ ਨਹੀਂ। ਕਰਮ ਧਰਮ ਸੁਚ ਸੰਜਮ ਕਰੇ। ਕਰਮ ਬੜੇ ਕਰਦਾ ਏ ਧਰਮ ਦੇ, ਸੁਚ ਸੰਜਮ ਵੀ ਬਹੁਤ ਰੱਖਦਾ ਏ। ਕਿਸੇ ਦਾ ਹੱਥ ਲੱਗ ਜੇ ਨਾ ਤੇ ਕਹਿੰਦਾ ਮੇਰਾ ਧਰਮ ਭ੍ਰਿਸ਼ਟਿਆ ਗਿਆ। ਕੋਈ ਇਹਦੇ ਕੋਲੇ ਆ ਕੇ ਖੜ ਜੇ ਤੇ ਖੜਦਾ ਨਹੀਂ ਕੋਲੇ, ਕਹਿੰਦਾ ਮੈਂ ਵੱਡਾ ਗਿਆਨੀ, ਤੁਸੀਂ ਕੌਣ? ਇੰਨਾ ਇੰਨਾ ਅੰਦਰੋਂ ਇਹ ਆਪਣੇ ਆਪ ਨੂੰ ਧਰਮੀ ਬਣਾ ਕੇ ਬੈਠਾ ਏ। ਬਾਰ-ਬਾਰ ਹੱਥ ਧੋਈ ਜਾਂਦੇ ਨੇ, ਬਾਰ-ਬਾਰ ਨਹਾਈ ਜਾਂਦੇ ਨੇ। ਇੰਨਾ ਕੁ ਕਰਮਕਾਂਡੀ ਬਣ ਗਿਆ। ਬਾਥਰੂਮ ਗਿਆ, ਚੱਲ ਨਹਾ ਲਿਆ, ਟਾਇਲਟ ਗਿਆ, ਚੱਲ ਨਹਾ ਲਿਆ। ਨਹਾ ਨਹਾ ਕੇ ਹੀ ਕੀ ਪਵਿੱਤਰ ਹੋ ਜਾਏਗਾ? ਕਰਮ ਤੇਰੇ ਮਨ ਨੇ ਕਰਨੇ ਨੇ। ਸਰੀਰ ਸਾਫ ਸੁਥਰਾ ਚਾਹੀਦਾ ਹੈ, ਪਰ ਕਰਮਕਾਂਡੀ ਨਹੀਂ। ਮਨੁੱਖ ਕਰਮਕਾਂਡੀ ਬਣ ਗਿਆ ਧਰਮ ਦੇ ਨਾਂ ਤੇ। ਕਰਮ ਧਰਮ ਸੁਚ ਸੰਜਮ ਕਰੇ। ਬੜੀ ਸੁਚ ਰੱਖਦਾ ਹੈ, ਪਵਿੱਤਰਤਾ ਰੱਖਦਾ ਹੈ, ਸੰਜਮ ਵੀ ਰੱਖਦਾ ਹੈ। ਲੋਕਾਂ ਨਾਲ ਬੋਲਦਾ ਬੜਾ ਥੋੜਾ ਹੈ। ਬੜੇ ਲਫ਼ਜ਼ ਆਪਣੇ ਪਾਵਰ ਵਾਲੇ ਬਣਾ ਕੇ ਰੱਖਦਾ ਹੈ। ਜਿੱਦਾਂ ਇੱਕ ਫਿਲਮ ਵਾਲਾ ਕਹਿ ਰਿਹਾ, ਮੇਰੇ ਨਾਲ ਗੱਲ ਕਰਨ ਵਾਸਤੇ ਕਿਸੇ 'ਚ ਪਾਵਰ ਹੋਣੀ ਚਾਹੀਦੀ ਹੈ। ਤੂੰ ਰੱਬ ਬਣ ਗਿਆ? ਇੱਥੇ ਹਜ਼ਾਰਾਂ ਲੋਕ ਤੁਰੇ ਫਿਰਦੇ ਆ ਤੇਰੇ ਵਰਗੇ, ਪਰ ਹੰਕਾਰ ਸਿਰ ਤੇ ਚੜ੍ਹਿਆ ਹੁੰਦਾ।